ਪਿੰਡ ਧੁਲੇਤਾ ਵਿਖੇ ਗਰੀਬ ਪਰਿਵਾਰਾਂ ਦੇ ਬਿਨਾਂ ਕਿਸੇ ਨੋਟਿਸ ਤੋਂ ਢਾਹੇ ਛੱਪਰੇ। ਬਸਪਾ ਨੇ ਘੇਰਿਆ ਬੀਡੀਪੀਓ ਦਫ਼ਤਰ ਫਿਲੌਰ। ਬੀਤੇ ਦਿਨੀ ਪਿੰਡ ਧੁਲੇਤਾ ਵਿਖੇ ਇੱਕ ਸ਼ਾਮਲਾਟ ਦੇ ਉੱਤੇ ਕੁਝ ਗਰੀਬ ਪਰਿਵਾਰਾਂ ਵੱਲੋਂ ਪਾਥੀਆਂ ਪੱਥਣ ਅਤੇ ਪਸ਼ੂ ਬੰਨਣ ਲਈ ਛੱਪਰ ਪਾਏ ਹੋਏ ਸਨ, ਜਿਨ੍ਹਾਂ ਤੇ ਪਿੰਡ ਦੇ ਸਰਪੰਚ ਅਤੇ ਪੰਚਾਇਤ ਸੈਕਟਰੀ ਨੇ ਮਿਲ ਕੇ ਉਸ ਉੱਪਰ ਸਰਕਾਰੀ ਅਮਲਾ ਲੈ ਕੇ ਜੇਸੀਬੀ ਨਾਲ ਢਾਹ ਦਿੱਤੇ ਸਨ ਅਤੇ ਗਰੀਬ ਪਰਿਵਾਰਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਪਿੰਡ ਵਾਸੀਆਂ ਨੇ ਉਸ ਦਾ ਵਿਰੋਧ ਕੀਤਾ।
ਉਹਦੇ ਬਾਬਤ ਜਿਹੜਾ ਧਰਨਾ ਅੱਜ ਆਪਾਂ ਲਾਇਆ। ਵੀਡੀਓ ਸਾਹਿਬ ਨਾਲ ਗੱਲ ਹੋਈ।
ਜਿਵੇਂ ਹੀ ਇਸ ਦੀ ਸੂਚਨਾ ਬਸਪਾ ਦੇ ਸੀਨੀਅਰ ਆਗੂ ਸੁਖਵਿੰਦਰ ਬਿੱਟੂ ਅਤੇ ਹੋਰ ਸਾਥੀਆਂ ਨੂੰ ਮਿਲੀ ਤਾਂ ਉਹ ਵੀ ਸਾਰੇ ਉੱਥੇ ਪਹੁੰਚ ਗਏ ਅਤੇ ਉਹਨਾਂ ਨੇ ਪ੍ਰਸ਼ਾਸਨ ਨਾਲ ਤਿੱਖੀ ਬਹਿਸ ਹੋ ਗਈ, ਜਿਸ ਤੋਂ ਬਾਅਦ ਸਰਕਾਰੀ ਅਮਲਾ ਲੈ ਕੇ ਉਹ ਵਾਪਸ ਚਲੇ ਗਏ।
ਵੀਡੀਓ ਸਾਹਿਬ ਜਿਹੜੇ ਆ ਉਹ ਕਿਸੇ ਗੱਲ ਤੇ
ਉਸੇ ਦੇ ਚਲਦੇ ਅੱਜ ਪਿੰਡ ਵਾਸੀਆਂ ਨੇ ਬਸਪਾ ਆਗੂਆਂ ਨੂੰ ਨਾਲ ਲੈ ਕੇ ਬੀਡੀਪੀਓ ਦਫ਼ਤਰ ਫਿਲੌਰ ਦਾ ਘਿਰਾਓ ਕੀਤਾ। ਉਹਨਾਂ ਪ੍ਰਸ਼ਾਸਨ ਮੁਰਦਾਬਾਦ ਅਤੇ ਬੀਡੀਪੀਓ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਤੇ ਇਸ ਮਾਮਲੇ ਵਿੱਚ ਜਦੋਂ ਬਸਪਾ ਦੇ ਸੀਨੀਅਰ ਆਗੂ ਬਿੱਟੂ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਹੈ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੁਝ ਐਸਸੀ ਭਾਈਚਾਰੇ ਦੇ ਲੋਕ ਇਸ ਜਗ੍ਹਾ ਨੂੰ ਸਾਂਝੇ ਤੌਰ ਤੇ ਵਰਤ ਰਹੇ ਸਨ ਤੇ ਪਿੰਡ ਦੇ ਸਰਪੰਚ ਵੱਲੋਂ ਬਿਨਾਂ ਕਿਸੇ ਸਰਕਾਰੀ ਹੁਕਮਾਂ ਤੋਂ ਇਸ ਉੱਤੇ ਸਰਕਾਰੀ ਅਮਲੇ ਨਾਲ ਇਸ ਨੂੰ ਖਾਲੀ ਕਰਵਾਉਣ ਦੀ ਕੋਸ਼ਿਸ਼ ਕੀਤੀ ਅਤੇ ਲੋਕਾਂ ਦਾ ਨੁਕਸਾਨ ਵੀ ਕੀਤਾ। ਉਹਨਾਂ ਨੇ ਦੱਸਿਆ ਹੈ ਕਿ ਉਸ ਦਿਨ ਇੱਕ ਤਾਂ ਪੰਜਾਬ ਸਰਕਾਰ ਵੱਲੋਂ ਛੁੱਟੀ ਐਲਾਨੀ ਗਈ ਸੀ, ਤਾਂ ਛੁੱਟੀ ਵਾਲੇ ਦਿਨ ਇਹਨਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਕਾਰਵਾਈਆਂ ਹਮੇਸ਼ਾ ਗਰੀਬ ਲੋਕਾਂ ਦੇ ਉੱਤੇ ਹੀ ਹੁੰਦੀਆਂ ਹਨ, ਪਰ ਜੋ ਵੱਡੇ ਘਰਾਂ ਦੇ ਲੋਕਾਂ ਨੇ ਪਿੰਡ ਦੀਆਂ ਸ਼ਾਮਲਾਤਾਂ ਦੱਬੀਆਂ ਹੋਈਆਂ ਹਨ, ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਦੋਂ ਇਸ ਮਾਮਲੇ ਵਿੱਚ ਬੀਡੀਪੀਓ ਮੈਡਮ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੈਂ ਮੌਕਾ ਦੇਖਣ ਜ਼ਰੂਰ ਗਈ ਸੀ, ਪਰ ਉਹਨਾਂ ਨੂੰ ਮੈਂ ਜਗ੍ਹਾ ਖਾਲੀ ਕਰਨ ਲਈ ਨਹੀਂ ਕਿਹਾ ਸੀ, ਪਰ ਮੇਰੇ ਤੋਂ ਬਿਨਾਂ ਪੁੱਛੇ ਉਹਨਾਂ ਨੇ ਉਸ ਜਗ੍ਹਾ ਤੇ ਕਾਰਵਾਈ ਕੀਤੀ। ਉਹਨਾਂ ਨੇ ਕਿਹਾ ਹੈ ਕਿ ਸਾਡੇ ਵੱਲੋਂ ਉਹਨਾਂ ਦੇ ਖਿਲਾਫ ਹੁਣ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਧਰਨਾ ਪ੍ਰਦਰਸ਼ਨ ਕਰ ਰਹੇ ਆ, ਕੀ ਸਾਰਾ ਮਾਮਲਾ?
ਮਾਮਲਾ ਪਿੰਡ ਧੁਲੇਤੇ ਦਾ ਜੀ। ਕੱਲ ਬੀਤੀ ਰੋਜ਼ ਸਰਪੰਚ ਔਰ ਇੱਥੋਂ ਦੇ ਸੈਕਟਰੀ ਸਰਜੀਤ ਵੱਲੋਂ ਦੋ ਜੇਸੀਬੀਆਂ ਮਸ਼ੀਨਾਂ ਲੈ ਕੇ ਪਿੰਡ ਧੁਲੇਤੇ ਪਹੁੰਚੇ ਔਰ ਉੱਥੇ ਗਰੀਬ ਪਰਿਵਾਰਾਂ ਨੇ ਪਸ਼ੂਆਂ ਵਾਸਤੇ ਢਾਰੇ, ਪਾਥੀਆਂ ਜਾਂ ਪਸ਼ੂ ਬੰਨੇ ਸੀ।
ਕੀਤੀ ਆ ਉਹ ਸਪਸ਼ਟੀਕਰਨ ਜਿੰਨਾ ਚਿਰ ਸਪਸ਼ਟੀਕਰਨ ਨਹੀਂ ਦਿੰਦਾ, ਨਹੀਂ ਹਿੱਲਣਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਇਹਨਾਂ ਨੇ ਉੱਥੇ ਦੇ ਸਰਪੰਚ ਨੇ ਔਰ ਸੈਕਟਰੀ ਨੇ, ਮੈਂ ਇਹ ਕਹੂੰਗਾ ਵੀ ਇਹਦੇ ਵਿੱਚ ਬੀਡੀਓ ਦੀ ਵੀ ਮਿਲੀ ਭੁਗਤ ਸੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬੀਡੀਓ ਦੀ ਵੀ ਮਿਲੀ ਭੁਗਤ ਹੋਣ ਕਰਕੇ ਇਹਨਾਂ ਨੇ ਉੱਥੇ ਦੋ ਜੇਸੀਬੀਆਂ ਚਲਾ ਕੇ, ਉੱਥੇ ਦੋ ਜੇਸੀਬੀਆਂ ਚਲਾ ਕੇ ਗਰੀਬਾਂ ਦਾ ਨੁਕਸਾਨ ਕੀਤਾ।
ਡਰਨਾ ਛੱਡ ਦਿਓ।
ਔਰ ਇੱਕ ਮਹਿਕਮੇ ਵੱਲੋਂ ਲੈਟਰ ਇੱਕ ਸਾਡੇ ਹੱਥ 'ਚ ਆਈ ਆ, ਜੋ ਇਸ ਦਫ਼ਤਰ ਤੋਂ ਨਿਕਲੀ ਆ ਔਰ ਉਹਦੇ ਵਿੱਚ ਸਪਸ਼ਟ ਲਿਖਿਆ ਆ ਵੀ ਗੁਰੂ ਰਵਿਦਾਸ ਮਹਾਰਾਜ ਦੀ ਔਰ ਅੰਬੇਡਕਰ ਭਵਨ ਦੀ ਜਿਹੜੀ ਦੀਵਾਰ ਆ, ਉਹ ਵੀ ਹਟਾਈ ਜਾਵੇ। ਮਤਲਬ ਜੇ ਉੱਥੇ ਕੋਈ ਜਗ੍ਹਾ ਸੀਗੀ ਜਾਂ ਆਉਂਦੀ ਆ, ਇਹ ਦਫ਼ਤਰ ਵੱਲੋਂ ਇੱਕ ਲੈਟਰ ਨਿਕਲੀ ਆ ਵੀ ਉਹ ਵੀ ਕੰਧ ਹਟਾਈ ਜਾਵੇ। ਸਾਡਾ ਸਿਰਫ ਇਹੀ ਰੋਸ ਆ, ਬਿਨਾਂ ਪਟਵਾਰੀ ਦੀ ਮਿਣਤੀ ਤੋਂ, ਬਿਨਾਂ ਕਿਸੇ ਵੀ ਮੰਨ ਲਓ ਪੁਲਿਸ ਪ੍ਰਸ਼ਾਸਨ ਤੋਂ ਇਹ ਸਰਪੰਚ ਔਰ ਸੈਕਟਰੀ ਨੇ ਛੁੱਟੀ ਹੋਣ ਦੇ ਬਾਵਜੂਦ ਉੱਥੇ ਦੋ ਜੇਸੀਬੀਆਂ ਲਿਆ ਕੇ ਗਰੀਬਾਂ ਨਾਲ ਧੱਕਾ ਕੀਤਾ। ਅੱਜ ਉਸ ਰੋਸ ਦੇ ਵਿੱਚ ਸਵੇਰ ਦੇ ਅਸੀਂ ਬੀਡੀਓ ਫਿਲੌਰ ਦੇ ਮੂਹਰੇ ਧਰਨਾ ਲਾਇਆ ਆ ਔਰ ਅੱਜ ਹੁਣ ਜਿਹੜਾ ਆ ਬੀਡੀਓ ਸਾਹਿਬ ਨੇ ਇਹ ਵਿਸ਼ਵਾਸ ਦਵਾਇਆ ਵੀ ਸਰਪੰਚ ਔਰ ਸੈਕਟਰੀ ਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ, ਜਿਹੜਾ ਇਹਦੇ ਵਿੱਚ ਕੋਈ ਦੋਸ਼ੀ ਪਾਇਆ ਗਿਆ ਉਹ 'ਤੇ ਬਣਦੀ ਕਾਰਵਾਈ ਹੋਊਗੀ।
ਹਾਂਜੀ ਮੈਮ, ਇੱਕ ਤੁਹਾਡੇ ਅੱਜ ਆਫਿਸ ਦੇ ਬਾਹਰ ਆ ਧੁਲੇਤਾ ਵਾਸੀਆਂ ਵੱਲੋਂ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇੱਕ ਜਗ੍ਹਾ ਨੂੰ ਲੈ ਕੇ, ਕੀ ਸਾਰਾ ਮਾਮਲਾ?
ਪੰਚਾਇਤ ਦੀ ਜਗ੍ਹਾ ਹੈਗੀ ਉੱਥੇ, ਪਲੇਗਰਾਉਂਡ ਦੀ ਜਗ੍ਹਾ ਆ। ਮੈਂ ਮੰਡੇ ਨੂੰ ਉੱਥੇ ਮੌਕਾ ਦੇਖਣ ਗਈ, ਅਸੀਂ ਪਲੇਗਰਾਉਂਡ ਬਣਾਉਣਾ ਉੱਥੇ, ਤਾਂ ਉਸ ਤੇ ਬਾਜੀਗਰ ਭਾਈਚਾਰੇ ਨੇ ਨਾ ਉੱਥੇ ਪਾਥੀਆਂ ਵਗੈਰਾ ਰੱਖੀਆਂ ਹੋਈਆਂ ਸੀਗੇ। ਉਹ ਕਹਿੰਦੇ ਅਸੀਂ ਸਾਰੇ ਚੱਕ ਲੈਂਦੇ ਹਾਂ ਵੀ ਤੁਸੀਂ ਪਲੇਗਰਾਉਂਡ ਬਣਾ ਦਿਓ, ਕੋਈ ਚੱਕਰ ਨਹੀਂ ਆ। ਅਗਲੇ ਦਿਨ ਪੰਚਾਇਤ ਸਕੱਤਰ ਅਤੇ ਸਰਪੰਚ ਵੱਲੋਂ ਇਹ ਮਤਾ ਪਾਇਆ ਗਿਆ। ਮਤੇ ਤੇ ਨਾ ਮੈਨੂੰ ਸੀਨ ਮੇਰੇ ਤੋਂ ਕਰਵਾਇਆ ਗਿਆ, ਨਾ ਹੀ ਮੈਂ ਲੈਟਰ ਤੇ ਸਾਈਨ ਕੀਤੇ ਆ। ਉਹ ਦੋ ਜੇਸੀਬੀ ਲੈ ਕੇ ਜਿਹੜੀ ਅੱਗੇ ਉਹਨਾਂ ਦੇ ਢਾਰੇ ਬਣੇ ਹੋਏ ਸੀ, ਉਹ ਢਾਉਣ ਪਹੁੰਚ ਗਿਆ। ਇਸ ਬਾਰੇ ਮੈਨੂੰ ਕੁਝ ਨਹੀਂ ਪਤਾ। ਮੈਂ ਜਸਟ ਪਿੱਛੇ ਖਾਲੀ ਜਗ੍ਹਾ ਸੀ, ਮੈਂ ਉਹਦਾ ਕਿਹਾ ਵੀ ਇਹਨੂੰ ਪੱਧਰਾ ਕਰਕੇ ਇੱਥੇ ਗਰਾਊਂਡ ਬਣਾਉਣਾ ਆ।
ਠੀਕ ਹੈ ਜੀ।
ਹਾਂਜੀ।
ਜਿੱਦਾਂ ਮੈਮ ਛੁੱਟੀ ਵਾਲੇ ਦਿਨ ਉੱਥੇ ਸਰਕਾਰੀ ਅਮਲਾ ਪਹੁੰਚਿਆ?
ਤੇ ਛੁੱਟੀ ਵਾਲੇ ਦਿਨ ਵੈਸੇ ਸਰਕਾਰੀ ਹੈ, ਮੈਂ ਭੇਜਿਆ ਹੀ ਨਹੀਂ ਕਿਸੇ ਨੂੰ, ਮੈਂ ਨਹੀਂ ਭੇਜਿਆ।
ਤੇ ਹੁਣ ਜਿੱਦਾਂ ਸੈਕਟਰੀ ਸਾਹਿਬ ਦੀ ਅਣਗਹਿਲੀ ਪਾਈ ਜਾ ਰਹੀ ਹੈ ਉਹਦੇ ਵਿੱਚ
ਹਾਂਜੀ, ਮੈਂ ਉਹਦੀ ਐਕਸਪਲੇਨੇਸ਼ਨ ਕਾਲ ਕਰਤੀ, ਮੈਨੂੰ ਜਵਾਬ ਦੇਗਾ 2 ਦਿਨ ਦੇ ਅੰਦਰ ਅੰਦਰ।
ਠੀਕ ਹੈ ਜੀ।
ਹਾਂਜੀ, ਵੀ ਮੈਨੂੰ ਬਿਨਾਂ ਦੱਸੇ ਵੀ ਉਹਨਾਂ ਨੇ ਇਦਾਂ ਕੀਤਾ।